ਹਾਂਜੀ।
ਜੋ ਕਿ ਐਤਵਾਰ, ਹਰ ਐਤਵਾਰ ਦੇ ਐਤਵਾਰ ਇੱਥੇ ਮੱਥਾ ਟੇਕਣ ਆਉਂਦੀ ਹੈ ਸੰਗਤ ਪਿੰਡ ਦੀ, ਤੇ ਲੋਹੜੀਆਂ ਦੀਵਾਲੀਆਂ ਇੱਥੇ ਮਨਾਈਆਂ ਜਾਂਦੀਆਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜਿਮ ਦਾ ਵੀ ਕੀ ਹਾਲ ਹੋਇਆ ਪਿਆ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਇੱਥੇ ਪੂਰਾ ਖਲਾਰਾ ਪਾਇਆ ਪਿਆ ਤੇ ਤੁਸੀਂ ਵੇਖ ਹੀ ਸਕਦੇ ਹੋ ਕਿਹੜੇ ਜੋ ਵੀ ਇੱਥੇ ਜਿਮ ਲਾਉਣ ਆਉਂਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਜਿਮ ਲਾਉਣ ਦੇ ਸ਼ੌਕੀਨ ਤਾਂ ਹੋ ਤੇ ਇੱਥੇ ਸਫਾਈ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਤੁਸੀਂ ਵੇਖ ਸਕਦੇ ਹੋ ਪੂਰਾ ਇੱਥੇ ਮਾਹੌਲ ਖਰਾਬ ਹੋਇਆ ਪਿਆ, ਡੰਬਲ ਵਗੈਰਾ ਸਾਰਾ ਕੁਝ ਖਿਲਾਰ ਕੇ ਰੱਖਿਆ ਪਿਆ।
ਇੱਕ ਬੱਕਰੀ ਤੋਂ ਆਪਾਂ ਨੂੰ ਹੋ ਹੀ ਜਾਂਦਾ ਵੀਰੇ, ਸਾਲ ਚ ਦੋ ਵਾਰੀ ਸੂੰਦੀ ਹੈਗੀ।
ਠੀਕ ਹੈ ਜੀ।
ਹਾਂਜੀ, ਦਸ ਵੀਹ ਹਜ਼ਾਰ ਹੋ ਹੀ ਜਾਂਦਾ ਨਫਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਇਹਦਾ ਹੈਗਾ ਮੁੱਲ ਇਹਦਾ?
ਇਹਦਾ ਹੈਗਾ ਵੀਰੇ ਪੱਚੀ ਹਜ਼ਾਰ ਰੁਪਏ ਦਾ। ਚੜ੍ਹਨੀ ਚਾਹੀਦੀ ਹੈ ਵੀਰੇ ਇਹਦੀ ਵੀਡੀਓ ਦਾ ਬਾਈ ਦੀ ਯਾਰ।
ਠੀਕ ਹੈ ਜੀ, ਠੀਕ ਹੈ। ਜਿਹੜੀ ਉਹ ਗੱਲ ਆ ਵੀ ਇੱਥੇ ਬੰਦੇ ਪਾਣੀ ਲਾਉਂਦੇ ਨੇ, ਉਹ ਗੱਲ ਸੱਚੀ ਹੈ ਕਿ ਕਿਵੇਂ ਆ? ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਹਾਂ, ਇੱਥੇ ਪੈ ਇੱਥੇ ਪੈ ਕੇ ਪਾਣੀ ਲਾਉਂਦੇ ਰਹੇ ਆ ਖੇਤਾਂ ਨੂੰ।
ਹਾਂ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਪਣੇ ਪਿੰਡ ਚੱਕ ਜਵਾਹਰੇ ਵਾਲਾ ਵਿਖੇ ਪਹੁੰਚ ਚੁੱਕੇ ਹਾਂ ਤੇ ਕਹਿੰਦੇ ਆਪਣੇ ਨਾਲ ਮੌਜੂਦ ਆ ਆਪਣੇ ਦੋਸਤ ਸਤਨਾਮ ਸਿੰਘ। ਤੇ ਆਪਣੇ ਪਿੰਡ 'ਚ ਜਿਹੜੀਆਂ ਜਿਹੜੀਆਂ ਵੀ ਕਹਿੰਦੇ ਮਸ਼ਹੂਰ ਚੀਜ਼ਾਂ ਹੈਗੀਆਂ, ਤੁਹਾਨੂੰ ਆਪਾਂ ਪਿੰਡ 'ਚ ਜਾਵਾਂਗੇ ਤੇ ਉਹਨਾਂ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ। ਲਓ ਜੀ, ਆਪਾਂ ਵੱਧਦੇ ਹਾਂ ਅੱਗੇ ਨੂੰ, ਚਲੋ ਜੀ। ਹਾਂਜੀ, ਸ਼ੁਰੂਆਤ ਵਿੱਚ ਹੀ ਆਪਣੇ ਜਦੋਂ ਆਪਾਂ ਖੱਪੇ ਵਾਲੇ ਪਾਸੇ ਆਉਂਦੇ ਆ, ਵੇਖ ਲਓ ਜੀ, ਇੱਧਰਲੇ ਪਾਸੇ ਆਉਂਦੇ ਆ ਤੇ ਸ਼ੁਰੂਆਤ ਵਿੱਚ ਹੀ ਆਹ ਤਾਂ ਸਕੂਲ ਨੂੰ ਲੰਘ ਜਾਂਦੀ ਸੜਕ ਇੱਕ, ਤੇ ਬਾਬੇ ਦੀ ਜਗ੍ਹਾ ਆਉਂਦੀ ਹੈ ਇੱਥੇ, ਤੁਸੀਂ ਵੇਖ ਸਕਦੇ ਹੋ। ਕਹਿੰਦੇ ਬਹੁਤ ਹੀ ਮਨੋਕਾਮਨਾ ਨਾਲ ਜਿਹੜੇ ਇੱਥੇ ਆਉਂਦਾ ਤੇ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਆਪਾਂ ਚਲੋ ਜੀ, ਆਪਾਂ ਵੀ ਮੱਥਾ ਟੇਕ ਕੇ ਆਉਂਦੇ ਹਾਂ। ਆਹ ਵੇਖ ਲਓ ਜੀ, ਜਿਹਦੀ ਵੀ ਇੱਥੇ ਮਨੋਕਾਮਨਾ ਪੂਰੀ ਹੁੰਦੀ ਆ, ਆਪਦੇ ਸ਼ਰੀਰ ਬੰਨ੍ਹ ਕੇ ਜਾਂਦੇ ਆ ਤੇ ਮੱਥਾ ਟੇਕ ਕੇ ਜਾਂਦੇ ਆ, ਆਪਦਾ ਚੜ੍ਹਾ ਕੇ ਜਾਂਦੇ ਚੜ੍ਹਾਵਾ। ਤੇ ਹਾਂਜੀ, ਆਪਣੇ ਨਾਲ ਸਤਨਾਮ ਸਿੰਘ ਆਪਣੇ ਸਾਥੀ ਆ ਤੇ ਇਹਨਾਂ ਤੋਂ ਪੁੱਛਦੇ ਆ। ਹਾਂਜੀ ਸਤਨਾਮ ਜੀ ਦੀ ਕੀ ਕਹਿਣਾ ਚਾਹੋਗੇ?
ਵੀਰੇ, ਬਾਬਾ ਲੱਖ ਦਾਤਾ ਪੀਰ ਤੇ ਬਾਬਾ ਜੰਡਾ ਵਾਲਾ ਖੇਤਰਪਾਲ ਜੀ, ਜੋ ਕਿ ਐਤਵਾਰ, ਹਰ ਐਤਵਾਰ ਦੇ ਐਤਵਾਰ ਇੱਥੇ ਮੱਥਾ ਟੇਕਣ ਆਉਂਦੀ ਹੈ ਸੰਗਤ ਪਿੰਡ ਦੀ, ਤੇ ਲੋਹੜੀਆਂ ਦੀਵਾਲੀਆਂ ਇੱਥੇ ਮਨਾਈਆਂ ਜਾਂਦੀਆਂ।
ਖੇਤਰਪਾਲ ਜੀ। ਹਾਂਜੀ,
ਗੁਰੂਆਂ ਦੇ ਇਹਨਾਂ ਦੇ ਲੰਗਰ ਲੱਗਦੇ ਆ, ਦੇ ਦੇਵਤਿਆਂ ਦੇ ਲੰਗਰ ਲੱਗਦੇ ਆ, ਹਰੇਕ ਥਾਵਾਂ ਤੇ ਲੰਗਰ ਲੱਗਦੇ ਆ, ਇੱਥੇ ਵੀ ਖੁਦ ਲੰਗਰ ਲੱਗਦੇ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਆਪਾਂ ਵੀ ਸੰਗਤ ਨੂੰ ਕਹਿਣਾ ਚਾਹਾਂਗੇ, ਸਾਰੇ ਆਪਣੇ ਜਿਹੜੇ ਸਾਥੀ ਹੈਗੇ ਆ, ਵੀ ਤੁਸੀਂ ਦੇਵੀ ਦੇਵਤਿਆਂ ਨੂੰ ਜ਼ਰੂਰ ਉਹਨਾਂ ਦੀ ਪੂਜਾ ਕਰਿਆ ਕਰੋ, ਕਿਉਂਕਿ ਇਹੀ ਆਪਣਾ ਸਾਥ ਦਿੰਦੇ ਆ। ਜਦੋਂ ਆਪਣੇ ਤੇ ਮਾੜਾ ਟਾਈਮ ਹੁੰਦਾ, ਇਹਨਾਂ ਨੇ ਆਪਣਾ ਸਾਥ ਦੇਣਾ। ਤੇ ਚਲੋ ਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਅੱਗੇ ਨੂੰ ਵੱਧਦੇ ਹਾਂ। ਆਹ ਵੇਖ ਸਕਦੇ ਹੋ ਜੀ ਬੱਕਰੀਆਂ। ਤੇ ਹਾਂਜੀ, ਆਪਣੇ ਨਾਲ ਆਪਣੇ ਬਾਪੂ ਜੀ ਖੜੇ ਆ ਤੇ ਆਪਣੇ ਸਾਥੀ ਸਤਨਾਮ ਸਿੰਘ ਖੜੇ ਆ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਗੁਰਪ੍ਰੀਤ ਸਿੰਘ ਵੀਰੇ।
ਹਾਂਜੀ ਗੁਰਪ੍ਰੀਤ ਸਿੰਘ ਜੀ, ਆਹ ਮਾਈਕ ਫੜ ਲਓ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੀ ਵੀਡੀਓ 'ਚ। ਤੇ ਆਪਾਂ ਪੁੱਛਣਾ ਚਾਹਾਂਗੇ ਕਿੰਨੀਆਂ ਬੱਕਰੀਆਂ ਆਪਣੇ ਕੋਲੇ?
ਆਪਣੇ ਕੋਲ ਵੀਰੇ ਹੈਗੀਆਂ ਸੱਤਰ ਪਝੱਤਰ ਨਾਗ ਵੀਰੇ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਫਿਟ ਹੁੰਦਾ ਇੱਕ ਬੱਕਰੀ ਤੋਂ?
ਇੱਕ ਬੱਕਰੀ ਤੋਂ ਆਪਾਂ ਨੂੰ ਹੋ ਹੀ ਜਾਂਦਾ ਵੀਰੇ, ਸਾਲ 'ਚ ਦੋ ਵਾਰੀ ਸੂੰਦੀ ਹੈਗੀ।
ਠੀਕ ਹੈ ਜੀ।
ਹਾਂਜੀ, ਦਸ ਵੀਹ ਹਜ਼ਾਰ ਹੋ ਹੀ ਜਾਂਦਾ ਨਫਾ ਸਾਨੂੰ
ਠੀਕ ਹੈ ਜੀ। ਤੇ ਆਪਣੇ ਕੋਲੇ ਜਿਹੜੀ ਸਭ ਤੋਂ ਵਧੀਆ ਨਸਲ ਦੀ ਆ ਕਿਹੜੀ, ਮਤਲਬ ਬੱਕਰੀ ਜਾਂ ਬੋਕ ਕਿਹੜਾ ਆਪਣੇ ਕੋਲੇ?
ਵੀਰੇ। ਆਪਣੇ ਕੋਲ ਤਾਂ ਹੈਗਾ ਅੰਮ੍ਰਿਤਸਰੀ ਬੱਕਰਾ ਗਾ।
ਠੀਕ ਹੈ। ਤੇ ਇਹਦਾ
ਹੂੰ, ਬਾਹਰਲੇ ਏਰੀਏ 'ਚ ਚੱਲਦੀਆਂ ਬੀਟਲਾਂ, ਆਪਣੇ ਕੋਲ ਤਾਂ ਕੱਲੀਆਂ ਦੇਸੀ ਆਂਗਾ।
ਅੱਛਾ।
ਬੱਕਰਾ ਕੱਲਾ ਬਰੀਡਰ ਪਾਇਆ ਆਪਾਂ ਦਾ ਬੀਟਲ ਦਾ ਹੈ, ਬੀਟਲ ਵੀ ਹੈ ਤੇ ਅੰਮ੍ਰਿਤਸਰੀ ਵੀ ਹੈ।
ਠੀਕ ਹੈ। ਠੀਕ ਹੈ।
ਹੂੰ, ਤੇ ਆਪਾਂ ਨੂੰ ਮਤਲਬ ਹੁਣ ਜੇ ਆਪਾਂ ਪਠੋਰੇ ਪਠਾਰੇ ਕੱਢ ਕੁੱਢ ਕੇ ਤੇ ਆਪਾਂ ਦੁੱਧ ਦੱਧ ਹੱਟੀ ਤੇ ਪਾਉਂਦੇ ਹੈਗੇ, ਆਪਾਂ ਨੂੰ ਹੈ ਬਣ ਹੀ ਜਾਂਦਾ ਗਾ ਵੀਹ ਕੁ ਹਜ਼ਾਰ ਰੁਪਈਆ ਗਾ, ਦੁੱਧ ਚੋਂ ਆ ਹੀ ਜਾਂਦਾ।
ਤੇ ਹੂੰ ਠੀਕ ਹੈ ਜੀ। ਤੇ ਵਿਖਾਓਗੇ ਮਾੜਾ ਜਿਹਾ ਕਿਹੜਾ ਹੈਗਾ?
ਬੱਕਰਾ ਜਿਹਾ ਦਿਖਾ ਦਿੰਦੇ ਆਪਾਂ। ਆਹ ਵੇ, ਆਹ ਭਰਾ ਆਪਣਾ ਆਹ ਬਰੀਡਰ।
ਠੀਕ ਹੈ ਜੀ। ਤੇ ਕੀ ਇਹਦਾ ਹੈਗਾ ਮੁੱਲ ਇਹਦਾ?
ਇਹਦਾ ਹੈਗਾ ਵੀਰੇ ਪੱਚੀ ਹਜ਼ਾਰ ਰੁਪਈਆ ਗਾ।
ਠੀਕ ਹੈ ਜੀ। ਤੇ
ਵੀਹ ਹਜ਼ਾਰ ਦਾ ਅਸੀਂ ਆਪ ਲਿਆਂਦਾ ਹੈਗਾ।
ਤੇ ਮੇਲਿਆਂ ਮੂਲਿਆਂ ਤੇ ਲਿਆਉਂਦੇ ਆ ਇਹਨੂੰ?
ਮੇਲਿਆਂ ਦੇ ਲਿਆਉਣ ਲੱਗਾਂਗੇ ਬਾਈ, ਹਜੇ ਤਾਂ ਬੱਚਾ ਹੀ ਹੈ ਕਿਰਾਂ ਦੀਆਂ।
ਠੀਕ ਹੈ, ਠੀਕ ਹੈ।
ਤੇਰਾਂ ਚੌਦਾਂ ਮਹੀਨਾ ਦਾ।
ਚਲੋ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਾਂ ਨੂੰ ਟਾਈਮ ਦਿੱਤਾ।
ਧੰਨਵਾਦ ਬਾਈ ਜੀ ਤੁਹਾਡਾ ਵੀ, ਜਿਹੜੀ ਸਾਡੀ ਹੁਣ ਬਲੌਗ ਬਣਾਇਆ ਗਾ।
ਹਾਂਜੀ, ਠੀਕ ਹੈ ਜੀ।
ਚੜ ਚੜਨੀ ਚਾਹੀਦੀ ਵੀਰੇ ਇਹਦੀ ਵੀਡੀਓ ਗਾ ਬਾਈ ਦੀ ਆ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਦੋਸਤੋ, ਤੇ ਆਪਣੇ ਨਾਲ ਆਪਣੇ ਸਾਥੀ ਸਤਨਾਮ ਸਿੰਘ ਮੌਜੂਦ ਆ। ਤੇ ਆਪਾਂ ਹੁਣ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਜਾ ਰਹੇ ਹਾਂ। ਕਹਿੰਦੇ ਜਿਹਦੀ ਹਜੇ ਇਮਾਰਤ ਦੀ ਹਜੇ ਉੱਥੇ ਮਤਲਬ ਸੇਵਾ ਚੱਲ ਰਹੀ ਆ, ਹਜੇ ਉਹ ਬਿਲਡਿੰਗ ਬਣੀ ਜਾਂਦੀ, ਤੇ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਵਿਖਾਉਂਦੇ ਆ ਉੱਥੋਂ ਦਾ ਵੀ ਕੀ ਮਾਹੌਲ ਆ। ਹਾਂਜੀ, ਆਪਾਂ ਹੁਣ ਆਪਾਂ ਇੱਥੇ ਦਰਬਾਰ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ, ਜਿਹੜਾ ਕਹਿੰਦੇ ਨਵਾਂ ਬਣ ਰਿਹਾ। ਤੇ ਹੁਣ ਹੋ ਸਕਿਆ ਤਾਂ ਆਪਾਂ ਉੱਥੋਂ ਦੇ ਗ੍ਰੰਥੀ ਸਿੰਘ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੀ ਵਿਚਾਰ ਆ। ਚਲੋ ਜੀ, ਆਪਾਂ ਅੱਗੇ ਵਧਦੇ ਹਾਂ। ਹਾਂਜੀ ਦੋਸਤੋ, ਤੁਸੀਂ ਆਹ ਵੇਖ ਸਕਦੇ ਹੋ ਜਿਹੜੀ ਇਮਾਰਤ ਤਿਆਰ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੀ, ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਗੁਰਦੁਆਰੇ ਦਾ ਨਾਮ ਰੱਖਿਆ ਗਿਆ। ਤੇ ਆਹ ਸਾਹਮਣੇ ਨਿਸ਼ਾਨ ਸਾਹਿਬ ਲਗਾਏ ਗਏ ਆ, ਤੁਸੀਂ ਵੇਖ ਸਕਦੇ ਹੋ। ਤੇ ਕਹਿੰਦੇ ਜਿੰਨਾ ਚਿਰ ਇਹ ਇਮਾਰਤ ਤਿਆਰ ਹੋ ਰਹੀ ਆ, ਓਨਾ ਚਿਰ ਤੁਹਾਨੂੰ ਪਿੱਛੇ ਇਮਾਰਤ ਵਿਖਾਵਾਂਗੇ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਨੇ। ਆਹ ਉਹ ਵਾਲੀ ਇਮਾਰਤ ਆ ਜਿੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਆ।
ਹਾਂਜੀ ਦੋਸਤੋ, ਤੁਸੀਂ ਅੰਦਰ ਦਾ ਮਾਹੌਲ ਵੇਖ ਸਕਦੇ ਹੋ। ਆਹ ਜਿੱਥੇ ਥੜਾ ਸਾਹਿਬ ਬਣ ਰਿਹਾ ਮਹਾਰਾਜ ਜੀ ਦਾ, ਜਿੱਥੇ ਪ੍ਰਕਾਸ਼ ਹੋਣਾ ਗਾ। ਹਾਂਜੀ, ਤੇ ਵੇਖ ਸਕਦੇ ਹੋ ਤੇ ਆਹ ਸਰੀਆ ਵੀ ਪਿਆ ਇੱਥੇ ਤੇ ਪਲਸਤਰ ਵਗੈਰਾ ਤਾਂ ਚਾਰੇ ਪਾਸੇ ਹੋ ਚੁੱਕਿਆ। ਇੱਕ ਜੋੜੀਆਂ ਲਾਉਣ ਵਾਲੀਆਂ ਰਹਿ ਗਈਆਂ ਤੇ ਇੱਕ ਆਹ ਫਰਸ਼ ਰਹਿ ਗਈ ਤੇ ਇੱਕ ਆਹ ਮੰਜੀ ਸਾਹਿਬ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਇਹ ਬਣ ਰਿਹਾ। ਤੇ ਇੱਕ ਜਿੱਥੇ ਮਹਾਰਾਜ ਜੀ ਦਾ ਸੁੱਖ ਆਸਣ ਹੋਇਆ ਕਰਨਾ, ਜਾਂ ਇੱਧਰ ਬਣੂਗਾ ਇੱਕ ਕੋਰਨਰ ਜਾਂ ਉੱਧਰ ਬਣੂਗਾ, ਤੇ ਉਹ ਵੀ ਹੌਲੀ ਹੌਲੀ ਸਾਰਾ ਕੁਝ ਹੋ ਜਾਣਾ। ਇਹ ਤਾਂ ਸੰਗਤ ਦੇ ਸਹਿਯੋਗ ਨਾਲ ਹੀ ਹੋਣਾ ਹੁੰਦਾ। ਤੇ ਆਪਾਂ ਤੁਹਾਨੂੰ ਇਹੀ ਬੇਨਤੀ ਕਰਾਂਗੇ, ਵੱਧ ਤੋਂ ਵੱਧ ਤੁਸੀਂ ਵੀ ਇੱਥੇ ਸੇਵਾ ਕਰੋ, ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਬੱਜਰੀ, ਰੇਤਾ, ਸੀਮਿੰਟ ਇੱਥੇ ਸੇਵਾ ਜ਼ਰੂਰ ਪਹੁੰਚਾ ਕੇ ਜਾਓ ਤੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਸਕਦੇ ਹੋ। ਤੇ ਬਾਬਾ ਜੀ ਨੂੰ ਵੀ ਆਪਾਂ ਵੇਖਿਆ ਸੀ, ਉਹ ਤਾਂ ਇੱਥੇ ਹੈ ਨਹੀਂ ਗੇ, ਉਹ ਫਿਰ ਕਿਸੇ ਕੰਮ ਗਏ ਹੋਣੇ ਆ ਜਾਂ ਗਜਾ ਕਰਨ ਗਏ ਹੋਣੇ ਆ। ਤੇ ਜਿੱਦਣ ਆਪਾਂ ਨੂੰ ਮਿਲੇ ਉਹਨਾਂ ਨਾਲ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਵੀ ਇੱਥੇ ਕੀ ਮਕਸਦ ਬਣਿਆ ਸੀ ਜਿਹੜਾ ਇਹ ਧਰਮਸ਼ਾਲਾ ਤੋਂ ਇਹਨੂੰ ਗੁਰੂ ਘਰ ਬਣਾ ਦਿੱਤਾ ਗਿਆ। ਆਹ ਵੇਖ ਸਕਦੇ ਹੋ ਜੀ, ਆਹ ਆਂਗਣਵਾੜੀ ਦੀ ਇਮਾਰਤ ਬਣੀ ਸੀ, ਇਹ ਹੁਣੀ ਬਣੀ ਸੀ। ਤੇ ਆਹ ਜਿੰਮ ਜਿੰਮ ਵੀ ਬਣੀ ਹੈ ਤਾਂ ਕਿ ਜਿਹੜੀ ਆਪਣੀ ਹਨਾ ਜਵਾਨੀ ਹੈ ਉਹ ਸੰਭੀ ਰਹਿ ਸਕੇ। ਪਰ ਇਹਦਾ ਉਪਯੋਗ ਹੁਣ ਕੋਈ ਕੋਈ ਕਰਦਾ, ਕਿਉਂਕਿ ਜਿੰਮ ਦਾ ਸ਼ੌਂਕ ਕਿਸੇ ਕਿਸੇ ਨੂੰ ਹੁੰਦਾ ਗਾ। ਤੇ ਆਹ ਵੇਖ ਸਕਦੇ ਹੋ ਆਪਾਂ, ਜੇ ਲੋਕ ਖੁੱਲ੍ਹਾ ਹੋਇਆ ਤਾਂ ਅੰਦਰ ਵੀ ਜਾਵਾਂਗੇ, ਤੁਹਾਨੂੰ ਜ਼ਰੂਰ ਅੰਦਰ ਦਾ ਮਾਹੌਲ ਵਿਖਾਵਾਂਗੇ। ਲਓ ਜੀ, ਲੋਕ ਵੀ ਇਹਦਾ ਕਹਿੰਦੇ ਖੁੱਲ੍ਹਾ ਹੀ ਹੈ। ਹਾਂਜੀ, ਤੁਸੀਂ ਵੇਖ ਸਕਦੇ ਹੋ ਜਿੰਮ ਦਾ ਵੀ ਕੀ ਹਾਲ ਹੋਇਆ ਪਿਆ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਇੱਥੇ ਪੂਰਾ ਖਲਾਰਾ ਪਾਇਆ ਪਿਆ ਤੇ ਤੁਸੀਂ ਵੇਖ ਹੀ ਸਕਦੇ ਹੋ ਕਿਹੜੇ ਜੋ ਵੀ ਇੱਥੇ ਜਿੰਮ ਲਾਉਣ ਆਉਂਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਜਿੰਮ ਲਾਉਣ ਦੇ ਸ਼ੌਕੀਨ ਤਾਂ ਹੋ ਤੇ ਇੱਥੇ ਸਫਾਈ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਤੁਸੀਂ ਵੇਖ ਸਕਦੇ ਹੋ ਪੂਰਾ ਇੱਥੇ ਮਾਹੌਲ ਖਰਾਬ ਹੋਇਆ ਪਿਆ, ਡੰਬਲ ਵਗੈਰਾ ਸਾਰਾ ਕੁਝ ਖਿਲਾਰ ਕੇ ਰੱਖਿਆ ਪਿਆ। ਤੇ ਨੌਜਵਾਨ ਵੈਸੇ ਇੱਥੇ ਜਿੰਮ ਲਾਉਣ ਤਾਂ ਘੱਟ ਵੱਧ ਹੀ ਆਉਂਦੇ ਆ। ਹੁਣ ਤੁਹਾਨੂੰ ਸਭ ਨੂੰ ਵੀ ਪਤਾ ਹੀ ਆ ਵੀ ਜਿਹੜੀ ਅੱਜ ਕੱਲ੍ਹ ਦੀ ਨੌਜਵਾਨੀ ਕਿਹੜੇ ਕੰਮਾਂ ਵਿੱਚ ਪਈ ਹੋਈ ਹੈ। ਨਸ਼ਿਆਂ ਨੇ ਆਪਣਾ ਪੰਜਾਬ ਜਿਵੇਂ ਕਿ ਪਤਾ ਹੀ ਆ ਖਾ ਲਿਆ, ਹੁਣ ਖੇਡਾਂ 'ਚ ਤਾਂ ਘੱਟ ਹੀ ਜਿਹੜੇ ਮਤਲਬ ਜਵਾਨ ਰਹਿ ਗਏ ਆ। ਤੇ ਹੁਣ ਕਿੰਨਾ ਚਿਰ ਹੋ ਗਿਆ ਮੈਂ ਹੀ ਬੋਲ ਰਿਹਾ, ਤੇ ਆਪਾਂ ਆਪਣੇ ਸਾਥੀ ਨੂੰ ਵੀ ਜ਼ਰੂਰ ਮੌਕਾ ਦੇਵਾਂਗੇ।
ਆਹ ਹੁਣ ਵਾਲੀ ਆ ਜਿੰਮ 'ਚ ਮੁੰਡੇ ਆਉਂਦੇ ਨਹੀਂ ਗੇ, ਇੱਥੇ ਜਿੰਮ ਕਰਨ ਨਹੀਂ ਆਉਂਦੇ ਗੇ। ਜਿੰਮ ਜਿੰਮ ਬਣਾਈ ਆ ਵੀ ਸਰੀਰ ਬਣਾਓ, ਨਸ਼ੇ ਜਮ੍ਹਾਂ ਨਹੀਂ ਕਰਨਾ ਚਾਹੀਦਾ, ਟੱਚ ਨਹੀਂ ਕਰਨਾ ਚਾਹੀਦਾ ਹੁਣ ਵਾਲੀ ਜਵਾਨੀ ਨੂੰ। ਪਰ ਹੁਣ ਵਾਲੀ ਜਵਾਨੀ ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਹੈ ਤੇ ਆਹ ਜਿੰਮ ਦਾ ਵੀ ਦੇਖ ਲਓ ਕੀ ਹਾਲ ਹੋਇਆ ਪਿਆ। ਤੇ ਹੁਣ ਤੁਹਾਨੂੰ ਉੱਥੇ ਦਿਖਾਵਾਂਗੇ ਕਬੱਡੀ ਵੀ ਖੇਡਦੇ ਆ ਮੁੰਡੇ, ਪਰ ਉਹ ਉਹਨਾਂ ਦੀ ਜਵਾਨੀ ਦਾ ਉਹਨਾਂ ਦਾ ਜਜ਼ਬਾ, ਜੋਸ਼ ਆ ਕਿ ਉਹਨਾਂ ਨੇ ਸਰੀਰ ਨੂੰ ਚੰਗੇ ਪਾਸੇ ਲਾਇਆ, ਚੰਗੇ ਕਿੱਤੇ ਤੇ ਲਾਇਆ। ਤੇ ਵੱਧ ਤੋਂ ਵੱਧ ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਕਿ ਵਧੀਆ ਤੁਸੀਂ ਆਪਣਾ ਸਰੀਰ ਬਣਾ ਕੇ ਆਪਦਾ ਖੇਡਾਂ 'ਚ ਜਾਓ, ਨਸ਼ਿਆਂ ਤੋਂ ਕੀ ਲੈਣਾ ਗਾ ਤੁਸੀਂ। ਤੇ ਆਹ ਜਿੰਮ ਦਾ ਤੁਸੀਂ ਹਾਲ ਵੇਖੋ, ਰੰਗ ਲੈ ਰਿਹਾ ਤੇ ਡੰਬਲ ਡੰਬਲ ਉਵੇਂ ਪਏ ਆ, ਕੋਈ ਇੱਥੇ ਝਾੜੂ ਨਹੀਂ ਮਾਰਿਆ ਹੋਇਆ ਹੈਗਾ। ਮੈਨੂੰ ਲੱਗਦਾ ਇੱਥੇ ਕੋਈ ਜਿੰਮ ਕਰਨ ਵੀ ਨਹੀਂ ਆਉਂਦਾ ਹੋਣਾ ਜਿੰਮ।
ਤੇ ਹਾਂਜੀ, ਜਿਵੇਂ ਕਿ ਆਪਣੇ ਸਾਥੀ ਨੇ ਆਪਦੇ ਵਿਚਾਰ ਸਾਂਝੇ ਕੀਤੇ ਤੇ ਉਹਨਾਂ ਦਾ ਵੀ ਇਹੀ ਕਹਿਣਾ, ਜਿਹੜੀ ਅੱਜ ਦੀ ਪੀੜ੍ਹੀ ਆ, ਨੌਜਵਾਨ ਆ, ਵੀ ਵੱਧ ਤੋਂ ਵੱਧ ਤੁਸੀਂ ਜਿੰਮ ਨਾਲ ਜੁੜੋ, ਕਿਉਂਕਿ ਤੁਹਾਨੂੰ ਇਹ ਬਣਾ ਕੇ ਦਿੱਤੀ ਗਈ ਆ। ਲੋਕ ਬਹੁਤ ਹੀ ਫੀਸਾਂ ਭਰਦੇ ਆ, ਹਜ਼ਾਰ ਹਜ਼ਾਰ ਦੋ ਹਜ਼ਾਰ ਫੀਸਾਂ ਭਰਦੇ ਜਿੰਮ ਦੀਆਂ, ਤੇ ਆਪਾਂ ਨੂੰ ਤਾਂ ਫ੍ਰੀ 'ਚ ਮਿਲੀ ਵੀ ਆ। ਤੇ ਆਪਾਂ ਚਾਹੁੰਦੇ ਆ ਵੀ ਜਿਹੜੀ ਨੌਜਵਾਨ ਹੈਗੀ ਆ, ਨੌਜਵਾਨੀ ਚਾਹਵਾਨ ਹੈਗੀ ਜਿੰਮ ਕਰਨ ਦੀ, ਉਹ ਆਓ ਇੱਥੇ ਜ਼ਰੂਰ, ਤਾਂ ਕਿ ਇੱਥੇ ਸਫਾਈ ਰਹਿ ਸਕੂਗੀ ਤੇ ਵੱਧ ਤੋਂ ਵੱਧ ਜਿਹੜੇ ਖੇਡਾਂ ਨਾਲ ਜੁੜੋ, ਨਾਲੇ ਨਸ਼ਿਆਂ ਤੋਂ ਬਚੇ ਰਹੋਗੇ। ਤੇ ਹੁਣ ਆਪਣੇ ਨੌਜਵਾਨਾਂ ਨੂੰ ਇਹੀ ਕਹਿਣਾ ਕਿ ਵੱਧ ਤੋਂ ਵੱਧ ਤੁਸੀਂ ਇਹਨਾਂ ਚੀਜ਼ਾਂ ਬਾਰੇ ਵੀ ਧਿਆਨ ਦਿਓ। ਹਾਂਜੀ ਦੋਸਤੋ, ਤੇ ਆਪਾਂ ਜਾ ਰਹੇ ਹਾਂ ਜਿਹੜਾ ਆਪਣੇ ਪਿੰਡ ਦੇ ਖੇਤਾਂ 'ਚ ਬੁਰਜ ਹੈਗਾ, ਬਹੁਤ ਹੀ ਪੁਰਾਣੀ ਇਮਾਰਤ ਆ, ਆਪਾਂ ਉੱਥੇ ਜਾ ਰਹੇ ਹਾਂ ਤੇ ਉੱਥੋਂ ਦਾ ਮਾਹੌਲ ਤੁਹਾਨੂੰ ਜਾ ਕੇ ਆਪਾਂ ਵਿਖਾਉਣੇ। ਓਹੋ, ਮੂਹਰੇ ਕਹਿੰਦੇ ਟਰੈਕਟਰ ਲੱਗਿਆ ਖੜਾ, ਲੰਘ ਜੂਗਾ, ਲੰਘ ਜੂਗਾ, ਲੰਘਾ ਹੌਲੀ ਹੌਲੀ। ਹਾਂਜੀ ਦੋਸਤੋ, ਤੇ ਆਪਾਂ ਜਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਆਹ ਇੱਕ ਪੁਰਾਣੀ ਜਿਹੀ ਇਮਾਰਤ ਆ, ਇਹਦੇ ਨਾਲ ਬਹੁਤ ਹੀ ਸਾਰੀਆਂ ਘਟਨਾਵਾਂ ਤੇ ਬਹੁਤ ਹੀ ਸਾਰੀਆਂ ਪੁਰਾਣੀਆਂ ਕਹਾਣੀਆਂ ਜੁੜੀਆਂ ਹੋਈਆਂ, ਤੇ ਆਪਾਂ ਨੂੰ ਨਹੀਂ ਪਤਾ ਵੀ ਉਹ ਕਿੰਨਾ ਕੁ ਸੱਚ ਆ ਤੇ ਕਿੰਨਾ ਕੁ ਝੂਠ ਆ। ਇਹ ਤਾਂ ਹੁਣ ਲੋਕਾਂ ਦੇ ਕਹਿਣ ਤੇ ਆ, ਕੋਈ ਇਹਦੇ ਬਾਰੇ ਕੁਛ ਕਹਿੰਦਾ ਤੇ ਕੋਈ ਕੁਛ ਕਹਿੰਦਾ। ਤੇ ਹੁਣ ਆਪਾਂ ਉਹਦੇ ਨਜ਼ਦੀਕ ਜਾਂਦੇ ਆ ਤੇ ਤੁਹਾਨੂੰ ਉਹਦੇ ਆਪਾਂ ਦਰਸ਼ਨ ਕਰਵਾਉਣੇ ਆ। ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਆ, ਇੱਕ ਵਾਰੀ ਆਪਾਂ ਪਹਿਲਾਂ ਵੀ ਵਲੌਗ ਬਣਾਉਣ ਆਏ ਸੀ, ਉਦੋਂ ਆਹ ਛਪੈਦੇ ਸੀ ਜਿਹੜੇ ਆ ਨਿੱਕੇ ਨਿੱਕੇ ਹੁੰਦੇ ਸੀ, ਤੇ ਆਪਾਂ ਪਹਿਲਾਂ ਵੀ ਆਹ ਬੁਰਜ ਤੇ ਸਪੈਸ਼ਲੀ ਇੱਕ ਵਲੌਗ ਪਾਇਆ ਹੋਇਆ, ਤੇ ਉਹਦੇ ਤੇ ਵੀ ਆਪਾਂ ਨੂੰ ਬਹੁਤ ਹੀ ਵਧੀਆ ਤੁਸੀਂ ਪਿਆਰ ਦਿੱਤਾ ਸੀ, ਸੌ ਦੋ ਸੌ ਸੌ ਕੁ ਵਿਊ ਆ ਗਿਆ ਸੀ ਉਹਨੂੰ। ਤੇ ਜਿਹੜੇ ਹਿਸਾਬ ਨਾਲ ਆਪਾਂ ਹਜੇ ਨਵੇਂ ਨਵੇਂ ਵਲੌਗ ਬਣਾਉਣ ਲੱਗੇ ਹਾਂ, ਸੌ ਵਿਊ ਤਾਂ ਬਹੁਤ ਹੁੰਦੇ ਆ। ਤੇ ਐਂ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ ਤੇ ਤੁਹਾਨੂੰ ਇਹੋ ਜਿਹੀਆਂ ਵੀਡੀਓ ਆਪਾਂ ਵੱਧ ਤੋਂ ਵੱਧ ਵੀਡੀਓ ਪਾਉਂਦੇ ਰਵਾਂਗੇ। ਹੁਣ ਆਪਾਂ ਇਹਦੇ ਨਜ਼ਦੀਕ ਜਾਂਦੇ ਹਾਂ ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਆਪਣੇ ਸਾਥੀ ਜਿਹੜੇ ਆਪਣੇ ਨਾਲ ਨਵੇਂ ਨਵੇਂ ਜੁੜੇ ਹੋਏ ਆ, ਸਤਨਾਮ ਸਿੰਘ ਜੀ, ਇਹਨਾਂ ਦੇ ਵੀ ਆਪਾਂ ਵਿਚਾਰ ਜ਼ਰੂਰ ਲਵਾਂਗੇ ਇਹਦੇ ਬਾਰੇ ਕੀ ਕਹਿਣਾ ਚਾਹਣਗੇ। ਤੇ ਲਓ ਜੀ, ਆਪਾਂ ਇਹਦੇ ਨਜ਼ਦੀਕ ਆ ਚੁੱਕੇ ਹਾਂ।
ਪੁਰਾਣੀਆਂ ਟਾਈਲਾਂ ਲੱਗੀਆਂ ਹੋਈਆਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜੀ,
ਲੱਗਦਾ ਦੇਵੀ ਦੂਵੀ ਰਹੀ ਹੈ ਪਹਿਲਾਂ, ਕਹਿੰਦੇ ਨਾਗ ਦੇਵਤੇ ਦੇ, ਕਹਿੰਦੇ ਇੱਥੇ ਸੱਪ ਰਹਿੰਦੇ ਨਾਲ।
ਆ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਟਾਈਲਾਂ ਲੱਗੀਆਂ। ਹੁਣ ਇਹਦੀ ਅਸੀਂ ਇੱਥੇ ਕਈ ਵਾਰ ਆ ਚੁੱਕੇ ਹਾਂ ਤੇ ਪਰ ਸਾਨੂੰ ਸਮਝ ਨਹੀਂ ਆਈ ਇਹਦੀ ਹਜੇ ਤੱਕ ਵੀ ਇਹ ਕੀ ਚੀਜ਼ ਹੈ ਤੇ ਕੀ ਇਮਾਰਤ ਹੈ ਇਹ। ਇਧਰੋਂ ਵੇਖ ਸਕਦੇ ਹੋ ਕੱਚਾ ਹੈਗਾ ਸਾਰਾ ਕੁਝ, ਤੇ ਉਹ ਆਪਣੇ ਸਾਥੀ ਕਹਿੰਦੇ ਤਾਂ ਚੜ੍ਹ ਰਹੇ ਆ। ਹੁਣ ਆਪਾਂ ਵੀ ਤਾਂ ਜਾਵਾਂਗੇ, ਤਾਂ ਜਾ ਕੇ ਆਪਾਂ ਗੱਲਬਾਤ ਕਰਾਂਗੇ ਵੀ ਕੀ ਚੱਕਰ ਹੈ ਇਹਦੇ ਬਾਰੇ। ਪਰ ਕੀ ਕਹਿਣਾ ਚਾਹੋਗੇ ਤੁਸੀਂ, ਕਿਹੜੀਆਂ ਕਿਹੜੀਆਂ ਕਹਾਣੀਆਂ ਇਹਦੇ ਬਾਰੇ ਸੁਣੀਆਂ?
ਇਹਦੇ ਵਿੱਚ ਤਗੜਾ ਸੱਪ ਰਹਿੰਦਾ ਸੀਗਾ ਮਤਲਬ
ਆਹ ਸੱਪ ਵਾਲੀ ਗੱਲ ਜ਼ਿਆਦਾਤਰ ਤਾਂ ਮੈਂ ਵੀ ਉਹੀ ਸੁਣੀ ਸੀ, ਉਹਦੇ ਤੇ ਆਪਾਂ ਇੱਕ ਵਲੌਗ ਵੀ ਪਾਇਆ ਸੀ। ਹੋਰ ਤੁਸੀਂ ਕੋਈ ਇਹਦੇ ਬਾਰੇ ਗੱਲਬਾਤ ਸੁਣੀ ਹੋਵੇ ਤਾਂ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰੋ।
ਇਹ ਤਾਂ ਇੱਕ ਟਿੱਬਾ ਸੀ, ਮੈਂ ਕਹਿੰਦਾ ਸੀ ਟਿੱਬਾ ਸੀਗਾ ਇਹ, ਮਿੱਟੀ ਦਾ ਟਿੱਬਾ, ਤੇ ਜਿਹਨੂੰ ਬੁਰਜ ਦਾ ਸੱਪ ਦਾ ਨਾਂ ਦਿੱਤਾ ਗਿਆ। ਤੇ ਇੱਥੇ ਤਾਂ ਸੱਪ ਵੇਖਣ ਨੂੰ ਵੀ ਨਹੀਂ ਕਿਤੇ ਮਿਲਿਆ।
ਸਾਨੂੰ ਵੀ ਨਹੀਂ ਮਿਲਿਆ ਸੀ ਸੱਪ ਵੇਖਣ ਨੂੰ ਬਈ, ਅਸੀਂ ਵੀ ਵਲੌਗ ਬਣਾਇਆ ਸੀ।
ਤੁਹਾਡੀ ਵੀਡੀਓ ਦੇਖੀ ਆ ਮੈਂ, ਤੁਸੀਂ ਬਹੁਤ ਮਨੋਰੰਜਨ ਵੀ ਕੀਤਾ ਇੱਥੇ ਆ ਕੇ।
ਹਾਂ ਠੀਕ ਹੈ ਜੀ।
ਤੇ ਵੇਖਣ ਨੂੰ ਤਾਂ ਕੁਛ ਵੀ ਨਹੀਂ ਇੱਥੇ, ਬਸ ਖੇਤ ਖੇਤ ਹੀ ਦਿਖਦੇ।
ਉਹ ਜਿਹੜੀ ਉਹ ਗੱਲ ਆ ਵੀ ਇੱਥੇ ਬੰਦੇ ਪਾਣੀ ਲਾਉਂਦੇ ਨੇ, ਉਹ ਗੱਲ ਸੱਚੀ ਆ ਕਿ ਕਿਵੇਂ ਆ? ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਹਾਂ, ਇੱਥੇ ਪੈ ਇੱਥੇ ਪੈ ਕੇ ਪਾਣੀ ਲਾਉਂਦੇ ਰਹੇ ਆ ਖੇਤਾਂ ਨੂੰ।
ਹਾਂ ਹਾਂਜੀ, ਵੇਖ ਸਕਦੇ ਦੂਰ ਤੱਕ ਖੇਤ ਹੀ ਖੇਤ ਆ।
ਹਾਂ, ਉਸ ਟਾਈਮਾਂ ਦੇ ਵਿੱਚ ਉੱਤੇ ਇੱਥੇ ਆ ਕੇ ਪੈ ਜਾਂਦੇ ਸੀਗੇ ਤੇ ਪਾਣੀ ਲੱਗੀ ਜਾਂਦਾ ਰਹਿੰਦਾ ਤੇ ਪੈ ਵੇਖੀ ਜਾਂਦੇ ਰਹਿੰਦੇ ਕਿ ਕੋਈ ਇੱਥੇ ਕਣਕ ਚੋਰੀ ਤਾਂ ਨਹੀਂ ਕਰਦਾ, ਝੋਨਾ ਚੋਰੀ ਤਾਂ ਨਹੀਂ ਕਰਦਾ, ਤੇ ਕੋਈ ਪਾਣੀ ਵੱਢ ਕੇ ਤਾਂ ਨਹੀਂ ਲੈ ਕੇ ਜਾਂਦਾ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਇਹ ਇਸ ਕਰਕੇ ਇੱਥੇ ਬਸ ਇਹਨੂੰ ਬੁਰਜ ਦਾ ਰੂਪ ਦਿੱਤਾ ਗਿਆ ਇਹ।
ਠੀਕ ਹੈ ਜੀ। ਹਾਂਜੀ ਦੋਸਤੋ, ਆਪਣੇ ਸਾਥੀ ਆਪਣੇ ਨਾਲ ਬੈਠੇ ਆ ਤੇ ਆਪਾਂ ਗੱਲਬਾਤ ਕਰਦੇ ਆ। ਤੇ ਆਪਾਂ ਜਿਹੜੀਆਂ ਇਹਦੇ ਬਾਰੇ ਕਹਾਣੀਆਂ ਸੁਣੀਆਂ, ਮੈਂ ਤਾਂ ਸਾਰਿਆਂ ਨਾਲੋਂ ਵੱਡੀ ਕਹਾਣੀ ਇਹ ਸੁਣੀ ਆ ਵੀ ਇੱਥੇ ਸਭ ਤੋਂ ਵੱ- ਵੱਡਾ ਸੱਪ ਰਹਿੰਦਾ ਹੁੰਦਾ ਸੀਗਾ ਤੇ ਸਾਰਾ ਪਿੰਡ ਉਹ ਸੱਪ ਤੋਂ ਡਰਦਾ ਸੀ। ਕਹਿੰਦੇ ਉਹ ਰੂਪ ਵੀ ਬਦਲਦਾ ਹੁੰਦਾ ਸੀਗਾ, ਸਲੇਡਾ ਹੁੰਦਾ ਸੀਗਾ। ਤੇ ਡਰਦੇ ਡਰਦੇ ਅਸੀਂ ਤਾਂ ਇੱਥੇ ਆਉਂਦੇ ਨਹੀਂ ਹੁੰਦੇ ਸੀਗੇ, ਤੇ ਹੁਣ ਥੋੜ੍ਹਾ ਜਿਹਾ ਵੱਡੇ ਹੋ ਗਏ, ਹੁਣ ਡਰ ਜਿਹਾ ਲੈ ਗਿਆ, ਹੁਣ ਇੱਥੇ ਆ ਜਾਈਦਾ। ਤੇ ਇਹਦੇ ਬਾਰੇ ਮਾੜੀ ਮੋਟੀ ਦਰਸ਼ਕਾਂ ਨਾਲ ਗੱਲਬਾਤ ਕਰ ਲਈਦੀ ਆ। ਕਹਾਣੀ ਸੁਣੀ ਸੀ ਵੀ ਕਹਿੰਦੇ ਸੱਪ ਦੇ ਸਿੰਗ ਲੱਗੇ ਹੁੰਦੇ ਸੀ ਉਹਦੇ। ਤੇ ਹੁਣ ਵੇਖੋ ਆਪਾਂ ਨੂੰ ਕੀ ਪਤਾ ਇੱਥੇ ਸੱਪ ਸੱਚੀ ਰਹਿੰਦਾ ਸੀ ਕਿ ਲੋਕਾਂ ਦੀਆਂ ਅਫਵਾਹਾਂ ਹੀ ਸੀ। ਤੇ ਦੂਜੀ ਕਹਾਣੀ ਆਪਾਂ ਇਹ ਸੁਣੀ ਸੀ ਵੀ ਜਿਹੜਾ ਆਪਾਂ ਵਲੌਗ ਪਾਇਆ ਸੀ ਨਾ, ਉਹਦੇ ਕਮੈਂਟ 'ਚ ਕਿਸੇ ਬੰਦੇ ਨੇ ਕਮੈਂਟ ਕਰਿਆ ਸੀਗਾ ਵੀ ਇਹਦੇ ਬਾਰੇ ਤੁਸੀਂ ਵਿਸਥਾਰ ਨਾਲ ਜਾਣਕਾਰੀ ਲਓ ਕਿਸੇ ਤੋਂ ਤੇ ਫਿਰ ਇਹਦੇ ਤੇ ਵਲੌਗ ਬਣਾਓ। ਆਪਾਂ ਨੂੰ ਕਹਾਣੀਆਂ ਹੁਣ ਲੋਕ ਕੀ ਵੱਖੋ ਵੱਖਰੀਆਂ ਦੱਸਦੇ ਆ। ਉਹ ਬੰਦੇ ਨੇ ਇਹ ਗੱਲ ਦੱਸੀ ਸੀ ਵੀ ਜਿਹੜੇ ਪੁਰਾਣੇ ਜ਼ਮਾਨੇ 'ਚ ਅੰਗਰੇਜ਼ ਹੁੰਦੇ ਸੀਗੇ, ਅੰਗਰੇਜ਼ਾਂ ਦੇ ਫੌਜੀ ਹੁੰਦੇ ਸੀਗੇ, ਤੇ ਉਹ ਇੱਥੇ ਬਹਿ ਕੇ ਸਾਰਿਆਂ ਦੀ ਰਾਖੀ ਰੱਖਦੇ ਹੁੰਦੇ ਸੀ। ਜੇ ਕੋਈ ਉਹਨਾਂ ਨੂੰ ਲੱਗਦਾ ਸੀ ਵੀ ਦੁਸ਼ਮਣ ਆ, ਤਾਂ ਚੜ੍ਹ ਕੇ ਉਹ ਫਾਇਰਿੰਗ ਕਰਦੇ ਹੁੰਦੇ ਸੀ, ਦੂਰਬੀਨ ਨਾਲ ਨਿਗਾਹ ਰੱਖਦੇ ਹੁੰਦੇ ਸੀ ਇੱਥੇ। ਤੇ ਹੁਣ ਆਪਾਂ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਇਹਦੇ ਬਾਰੇ, ਹੁਣ ਆਪਾਂ ਨੂੰ ਇਹਦੇ ਬਾਰੇ ਹਜੇ ਤੱਕ ਕੋਈ ਵੀ ਕੁਝ ਨਹੀਂ ਪਤਾ। ਹੁਣ ਜੇ ਕੋਈ ਪਿੰਡ ਦਾ ਬਜ਼ੁਰਗ ਹੋਇਆ ਸਭ ਤੋਂ ਪੁਰਾਣਾ, ਉਹਦੇ ਤੇ ਆਪਾਂ ਵਿਚਾਰ ਲਵਾਂਗੇ ਉਹਦੇ ਤੋਂ ਇਹਦੇ ਬਾਰੇ ਵੀ ਇਹ ਕੀ ਚੀਜ਼ ਸੀ। ਤੇ ਹੁਣ ਆਪਾਂ ਅੱਗੇ ਵਧਾਂਗੇ ਵਲੌਗ 'ਚ। ਤੇ ਇਹ ਜਗ੍ਹਾ ਬਾਰੇ ਵੀ ਤੁਹਾਨੂੰ ਅਸੀਂ ਦੱਸ ਦਿੱਤਾ ਵੀ ਆਪਣੇ ਪਿੰਡ ਚੱਕ ਜਵਾਹਰੇ ਦੀ ਮਸ਼ਹੂਰ ਜਗ੍ਹਾ ਇਹ। ਬਹੁਤ ਜਵਾਕ ਇੱਥੇ ਫੋਟੋਆਂ ਰੀਲਾਂ ਬਣਾਉਣ ਆਉਂਦੇ ਆ, ਅਸੀਂ ਵੀ ਬਣਾਉਂਦੇ ਰਹੇ ਇੱਥੇ। ਆਪਾਂ ਹੁਣ ਵਲੌਗ ਵੀ ਇਹਦੇ ਤੇ ਬਣਾਤਾ ਇੱਕ ਸਪੈਸ਼ਲੀ, ਹੁਣ ਆਪਣੇ ਪਿੰਡ ਦੇ ਵਲੌਗ 'ਚ ਵੀ ਇਹਦਾ ਆਪਾਂ ਤੁਹਾਨੂੰ ਜ਼ਿਕਰ ਕਰਵਾਤਾ। ਇੱਕ ਪਾਸੇ ਇੱਧਰਲੇ ਪਾਸੇ ਰਣਜੀਤਗੜ੍ਹ ਪਿੰਡ ਆ ਤੇ ਸਾਹਮਣੇ ਹੀ ਆਪਣਾ ਜਵਾਹਰੇ ਵਾਲਾ ਪਿੰਡ ਆ। ਤੇ ਜੇ ਆਪਾਂ ਇੱਧਰ ਨੂੰ ਗੱਲ ਕਰੀਏ ਤੇ ਇੱਕ ਪਾਸੇ ਰੱਤੇ ਵਾਲਾ, ਰੋੜਾਂ ਵਾਲਾ, ਦੋ ਪਿੰਡ ਆ ਜਾਂਦੇ ਆ। ਤੇ ਸਾਰੇ ਪਿੰਡ ਦੇ ਵਿਚਾਲੇ ਹੀ ਇਹ, ਜ- ਜ਼ਿਆਦਾਤਰ ਨੇੜੇ ਇਹ ਆਪਣੇ ਪਿੰਡ ਦੇ ਆ, ਤਾਂ ਕਰਕੇ ਆਪਣੇ ਪਿੰਡ 'ਚ ਹੀ ਆ ਜਾਂਦਾ, ਆਪਣੇ ਪਿੰਡ ਦੇ ਖੇਤ ਆ ਇੱਥੇ। ਇਹ ਜਵਾਹਰੇ ਵਾਲੇ ਦਾ ਹੀ ਆ ਇਹ। ਹਾਂਜੀ, ਤੇ ਹੁਣ ਆਪਾਂ ਅੱਗੇ ਨੂੰ ਵਧਾਂਗੇ। ਤੇ ਲਓ ਜੀ, ਹੁਣ ਆਪਾਂ ਇੱਥੇ ਹੀ ਆਪਣੀ ਵੀਡੀਓ ਪਾਜ਼ ਕਰਦੇ ਹਾਂ, ਅੱਗੇ ਨੂੰ ਵਧਾਂਗੇ, ਫਿਰ ਆਪਾਂ ਵੀਡੀਓ ਕੰਟੀਨਿਊ ਕਰਾਂਗੇ। ਕਹਿੰਦੇ ਮੇਰੇ ਵੀਰੋ ਗਰਾਊਂਡ 'ਚ ਨਵੇਂ ਪਲੇਅਰ ਦੀ ਐਂਟਰੀ ਹੈ, ਕਹਿੰਦੇ ਕਹਿੰਦੇ ਜਿਹਨੂੰ ਦੁਨੀਆ ਬਾਬਾ ਕਹਿੰਦੀ ਹੈ।
ਓਏ ਯਾਰਾ, ਵਾਲੀ ਤਾਂ ਨਹੀਂ ਵੱਜੀ।
ਤੇ ਗੱਭਰੂ ਆ।
ਮੈਂ ਤਾਂ ਵੀਰ ਜੀ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਪਿੰਡ ਦੇ ਮੁੰਡੇ ਖੇਡ ਵੱਲ ਲੱਗੇ ਆ ਤੇ ਲੱਗੇ ਹੀ ਰਹਿਣ।
ਹਾਂਜੀ, ਕਹਿੰਦੇ ਪਿੰਡ ਜਵਾਹਰੇ ਵਾਲੇ ਦੇ ਬਹੁਤ ਹੀ ਵਧੀਆ ਮੁੰਡੇ ਐ ਤੇ ਕਹਿੰਦੇ ਜੋ ਕਿ ਕਬੱਡੀ ਨੂੰ ਕੀ ਕਰਦੇ ਆ, ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ। ਕਹਿੰਦੇ ਮੇਰੇ ਵੀਰਿਓ, ਸਾਨੂੰ ਮਾਣ ਹੈ ਉਹਨਾਂ ਪਲੇਅਰਾਂ ਤੇ ਜਿਨ੍ਹਾਂ ਬਾਬੇ ਵਰਗੇ ਪਲੇਅਰਾਂ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਕਹਿੰਦੇ ਮਾਣ ਆ ਉਸ ਮਾਂ ਤੇ ਜਿਹੜੀ ਮਾਂ ਨੇ ਬਾਬੇ ਵਰਗੇ ਪਲੇਅਰਾਂ ਨੂੰ ਜਨਮ ਦਿੱਤਾ ਹੈ। ਤੇ ਲਓ ਵੀ ਮੇਰੇ ਵੀਰਿਓ, ਬਾਬੇ ਦੀ ਗਰਾਊਂਡ 'ਚ ਐਂਟਰੀ ਹੈ ਤੇ ਹੁਣ ਵੇਹਣੇ ਆ ਬਾਬਾ ਕੀ ਕਾਰਨਾਮੇ ਕਰਦਾ ਹੈ। ਸਾਨੂੰ ਮਾਣ ਹੈ ਉਹਨਾਂ ਪਲੇਅਰਾਂ ਤੇ ਜਿਹੜੇ ਬਾਬੇ ਵਰਗੇ ਪਲੇਅਰਾਂ ਨੇ ਜਵਾਹਰੇ ਵਾਲੇ ਦਾ ਨਾਮ ਰੋਸ਼ਨ ਕੀਤਾ ਹੋਇਆ ਹੈ। ਕਹਿੰਦੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਖੇਡ ਖੇਡਦਾ ਮੁੰਡਾ।